ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ Pooni house ਦੇ ਵਿੱਚ। ਤੇ ਅੱਜ ਸਾਡੇ ਹੋ ਰਹੀ ਆ ਕਣਕ ਦੀ ਵਾਢੀ ਦੀ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸੀ ਇੱਕ ਵੀਡੀਓ ਦੇ ਵਿੱਚ ਵੀ, ਜਦੋਂ ਵੀ ਅਸੀਂ ਕੋਈ ਸ਼ੁਭ ਕੰਮ ਕਰੀਏ ਤੇ ਸਾਡੇ ਜਿਹੜੀ ਜਗ੍ਹਾ ਆ ਸੱਤ ਜੋੜੇ ਦੀ ਜਗ੍ਹਾ, ਤੇ ਉੱਥੇ ਅਸੀਂ ਮੱਥਾ ਟੇਕੀਦਾ ਆ ਪਹਿਲਾਂ। ਤੇ ਹੁਣ ਪਰਮਵੀਰ ਪ੍ਰਸ਼ਾਦ ਲੈ ਕੇ ਗਈ ਆ ਮੱਥਾ ਟੇਕਣ, ਤੇ ਹੁਣ ਮੱਥਾ ਟੇਕ ਕੇ ਆ ਗਈ ਆ। ਪ੍ਰਸ਼ਾਦ ਉੱਧਰ ਵੰਡਿਆ ਹੀ ਆ ਸਾਰਿਆਂ ਨੂੰ ਜਿਹੜੇ ਵਾਢੀ ਕਰਦੇ ਆ, ਤੇ ਹੁਣ ਮੈਨੂੰ ਵੀ ਪ੍ਰਸ਼ਾਦ ਦਊਗੀ। ਤੇ ਪਰਮਾਤਮਾ ਸੁੱਖ ਸਵੀਲੀ ਵਾਢੀ ਦਾ ਕੰਮ ਕਰੇ, ਮੌਸਮ ਸਹੀ ਰਵੇ। ਲੇਬਰ ਪਹੁੰਚ ਚੁੱਕੀ ਆ ਖੇਤ ਦੇ ਵਿੱਚ ਵਾਢੀ ਕਰਨ ਨੂੰ, ਤੇ ਵਾਢੀ ਦਾ ਕੰਮ ਸ਼ੁਰੂ ਹੋ ਗਿਆ ਆ। ਦੇਖਦੇ ਦੇਖਦੇ 6 ਮਹੀਨੇ ਹੋ ਗਏ ਆ ਤੇ ਬਹੁਤ ਮਿਹਨਤ ਕਰਨੀ ਪੈਂਦੀ ਆ ਕਿਸਾਨ ਨੂੰ। ਰਾਤਾਂ ਨੂੰ ਜਾਗ ਜਾਗ ਕੇ ਕਣਕਾਂ ਨੂੰ ਪਾਣੀ ਲਾਉਂਦੇ ਆ। ਰੋਟੀ ਵੀ ਕਈ ਵਾਰ ਠੰਡ ਦੇ ਦਿਨਾਂ ਵਿੱਚ ਖੇਤਾਂ 'ਚ ਹੀ ਖਾਂਦੇ ਆ ਕਿਸਾਨ। ਚਾਹ ਪਾਣੀ ਖੇਤਾਂ ਦੇ ਵਿੱਚ ਹੀ ਆਉਂਦਾ ਆ, ਫੇਰ ਜਾ ਕੇ ਕਿਤੇ ਫਸਲ ਦਾ ਮੂੰਹ ਦੇਖ ਹੁੰਦਾ ਆ ਤੇ ਰੋਟੀ ਪਹੁੰਚਦੀ ਆ ਸਾਰਿਆਂ ਤੱਕ ਇਸ ਕਣਕ ਤੋਂ ਹੀ। ਤੇ ਆਹ ਹੁਣ ਬੇੜਾਂ ਕੱਟ ਰਹੇ ਆ ਜਿਹਦੇ ਵਿੱਚ ਭਰੀਆਂ ਬੰਨ੍ਹਣੀਆਂ ਆ ਕਣਕ ਦੀਆਂ। ਪਹਿਲਾਂ ਤਾਂ ਇਹ ਬੇੜਾਂ ਘਰੇ ਵੱਟਦੇ ਹੁੰਦੇ ਸੀਗੇ, ਹੁਣ ਇਹ ਮੁੱਲ ਲੈਣੀਆਂ ਪੈਂਦੀਆਂ ਆ, ਇਹ ਵੀ ਬਹੁਤ ਖਰਚਾ ਆ। ਤੇ ਪਹਿਲਾਂ ਤਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਰੇ ਨਿਆਣਿਆਂ ਨੂੰ ਬਹੁਤ ਸ਼ੌਂਕ ਹੁੰਦਾ ਸੀ ਬੇੜਾਂ ਵੱਟਣ ਦਾ, ਤੇ ਸਿਆਣਿਆਂ ਨੇ ਨਿਆਣਿਆਂ ਨੂੰ ਬਿਠਾ ਲੈਣਾ, ਕਹਿਣਾ ਬੇੜਾਂ ਵਟਾਓ। ਤੇ ਨਿਆਣਿਆਂ ਨੇ ਨਹੀਂ, ਇਹ ਨਹੀਂ ਚੁੱਭਦੀਆਂ।
ਚੁੱਭਦੀਆਂ ਬਹੁਤ।
ਤੇ ਨਿਆਣੇ ਨੂੰ ਚਾਅ ਬਹੁਤ ਹੁੰਦਾ ਸੀ, ਮੋਹਰੇ ਤੋਂ ਮੋਹਰੇ ਨੱਠਣਾ, ਕਹਿਣਾ ਅਸੀਂ ਬੇੜਾਂ ਵਟਾਉਣੀਆਂ, ਅਸੀਂ ਵਟਾਉਣੀਆਂ। ਨਿਆਣੇ ਨੂੰ ਚਾਅ ਚਾਅ ਦੇ ਵਿੱਚ ਹੀ ਇਹ ਇੱਦਾਂ ਦੇ ਕੰਮ ਕਰ ਲੈਂਦੇ ਸੀਗੇ। ਹੁਣ ਤਾਂ ਨਿਆਣੇ ਨੂੰ ਚਾਅ ਹੀ ਹੈ ਨਹੀਂ, ਜਦੋਂ ਕੰਮ ਹੀ ਉਹ ਨਹੀਂ ਹੈਗੇ ਤਾਂ ਫਿਰ ਬੱਚਿਆਂ ਨੇ ਵੀ ਕੀ ਕਰਨਾ ਆ। ਤੇ ਫਿਰ ਲਓ ਜੀ, ਹੁਣ ਭਰੀਆਂ ਬੰਨ੍ਹ ਦਿੱਤੀਆਂ ਆ, ਭਰੀਆਂ ਬੰਨ੍ਹੀ ਜਾਊਗੇ ਇਹ। ਤੇ ਫਿਰ ਥੋੜ੍ਹੇ ਚਿਰ ਮਸ਼ੀਨ ਆਊਗੀ, ਮਸ਼ੀਨ ਨਾਲ ਕੁਤਰ ਹੋ ਜਾਊਗੀ, ਤੂੜੀ ਇੱਕ ਪਾਸੇ ਜਾਊਗੀ ਤਾਂ ਕਣਕ ਦੇ ਦਾਣੇ ਇੱਕ ਪਾਸੇ ਆ ਜਾਊਗੇ। ਕੁਛ ਕਣਕ ਕੰਬਾਈਨ ਨਾਲ ਵੀ ਵੱਢਣੀ ਆ, ਤੇ ਜਿੱਦਾਂ ਹੁਣ ਨੇੜੇ ਸੀਗੀ, ਅਸੀਂ ਕਿਹਾ ਚਲੋ ਤੂੜੀ ਬਣ ਜਾਊਗੀ ਪਸ਼ੂਆਂ ਦੇ ਲਈ ਤੇ ਚੱਕਣੀ ਵੀ ਸੌਖੀ ਰਹੂਗੀ ਇੱਥੋਂ, ਤੇ ਬਾਕੀ ਕੰਬਾਈਨ ਨਾਲ ਵਢਾਵਾਂਗੇ। ਤੇ ਸੁੱਕੀ ਹੋਈ ਸੀ ਕਣਕ ਇਹ, ਤੇ ਕੰਬਾਈਨ ਵਾਲੇ ਵੀ ਬਿਜ਼ੀ ਬਹੁਤ ਸੀਗੇ। ਹੁਣ ਮੌਸਮ ਵਧੀਆ ਕਰਕੇ ਸਾਰੇ ਪਾਸੇ ਜ਼ੋਰ ਆ ਵਾਢੀ ਦਾ। ਸਾਰੀਆਂ ਭਰੀਆਂ ਹੁਣ ਬੱਝ ਗਈਆਂ ਤੇ ਮੈਂ ਚਾਹ ਬਣਾਉਣ ਆ ਗਈ ਸੀ ਇਹਨਾਂ ਦੇ ਲਈ, ਤੇ ਕਿਉਂਕਿ ਫਿਰ ਇਹਨਾਂ ਨੇ ਹੁਣ ਆਪਣਾ ਕੰਮ ਕਰਕੇ ਚਲੇ ਜਾਣਾ ਆ, ਫਿਰ ਮਸ਼ੀਨ ਆਊਗੀ ਕਣਕ ਕੁਤਰਨ ਵਾਲੀ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਣਕ ਕੁਤਰ ਹੁੰਦੀ। ਤੂੜੀ ਇੱਕ ਪਾਸੇ ਜਾਊਗੀ ਤੇ ਦਾਣੇ ਇੱਕ ਪਾਸੇ ਜਾਊਗੇ। ਤੇ ਚਾਹ ਸਾਡੀ ਬਣ ਗਈ ਆ। ਲਓ ਜੀ, ਭਰੀਆਂ ਬੰਨ੍ਹ ਕੇ ਤਿਆਰ ਆ ਖੇਤ ਦੇ ਵਿੱਚ। ਤੇ ਹੁਣ ਦੇਖ ਲਓ, ਹੁਣ ਤਾਂ ਰਿਵਾਜ ਨਹੀਂ ਰਹੇ ਹੈਗੇ। ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਦੋਂ ਰਿਵਾਜ ਇੱਦਾਂ ਹੁੰਦੇ ਸੀਗੇ, ਜਦੋਂ ਅਸੀਂ ਸਾਰੀਆਂ ਭਰੀਆਂ ਤਾਂ ਬੰਨ੍ਹ ਲਈਦੀਆਂ ਸੀ ਖੇਤ ਦੇ ਵਿੱਚ, ਤੇ ਉਹਨਾਂ ਲਈ ਭਰੀਆਂ ਕੱਢਣੀਆਂ ਜਿਨ੍ਹਾਂ ਤੋਂ ਅਸੀਂ ਸਾਰਾ ਸਾਲ ਕੰਮ ਕਰਵਾਉਣਾ ਹੁੰਦਾ ਸੀ। ਜਿੱਦਾਂ ਕਿਸਾਨਾਂ ਦੇ ਗੱਡੀਆਂ, ਰੇਹੜੇ ਜਿਹੜੇ ਹੁੰਦੇ ਸੀ ਬੈਲ ਗੱਡੀਆਂ ਵਾਲੇ, ਉਹ ਸੰਦ ਜਦ ਖਰਾਬ ਹੋ ਜਾਂਦੇ ਸੀ, ਜਿਨ੍ਹਾਂ ਤੋਂ ਠੀਕ ਕਰਾਉਣੇ ਹੁੰਦੇ ਸੀ, ਜਾਂ ਫਿਰ ਘਰ ਦਰਜੀ ਹੁੰਦੇ ਸੀ, ਉਹਨੇ ਕੱਪੜੇ ਸੀਣ ਘਰੇ ਹੀ ਆ ਜਾਂਦੇ ਹੁੰਦੇ ਸੀ। ਅਤੇ ਉਹਨਾਂ ਦੇ ਨੌਗੇ ਦੇ ਹੋਰ ਵੀ ਜਿਹੜੇ ਘਰਾਂ 'ਚ ਕੰਮ ਹੁੰਦੇ ਸੀ ਛੋਟੇ ਮੋਟੇ, ਅਤੇ ਬਸ ਉਹ ਭਰੀਆਂ ਦੇ ਕੇ ਹੀ ਕਰਦੇ ਹੁੰਦੇ ਸੀਗੇ। ਮੱਕੀ ਦੇ ਸੀਜ਼ਨ 'ਚ ਮੱਕੀ ਦੇ ਬੰਦ ਦੇ ਦੇਣੇ, ਜਿੱਦਾਂ ਮੈਂ ਪਹਿਲੀ ਵੀਡੀਓ 'ਚ ਦਿਖਾਏ ਸੀ, ਪਹਿਲੀ ਨਹੀਂ ਸੌਰੀ, ਜਦੋਂ ਮੱਕੀ ਦਾ ਸੀਜ਼ਨ ਸੀ ਉਦੋਂ ਬੰਦ ਦਿਖਾਏ ਸੀ, ਉਹ ਦੇ ਦੇਣੇ। ਤਾਂ ਕਣਕ ਦੇ ਸੀਜ਼ਨ 'ਚ ਕਣਕ ਦੀਆਂ ਭਰੀਆਂ ਦੇ ਦੇਣੀਆਂ, ਅਤੇ ਉਹਨਾਂ ਭਰੀਆਂ 'ਤੇ ਹੀ ਉਹਨਾਂ ਨੇ ਸਾਰਾ ਸਾਲ ਕੰਮ ਕਰਨਾ। ਇਹ ਇੱਕ ਘਰ ਨਹੀਂ, ਸਾਰੇ ਪਿੰਡ 'ਚ ਰਿਵਾਜ ਇਹ ਹੁੰਦਾ ਸੀ, ਸਾਰੇ ਪਿੰਡ ਦੇ ਉਹਨਾਂ ਨੂੰ ਦਿੰਦੇ ਹੁੰਦੇ ਸੀ, ਤਾਂ ਉਹਨਾਂ ਦਾ ਵੀ ਸੋਹਣਾ ਸਰ ਜਾਂਦਾ ਹੁੰਦਾ ਸੀ ਅਤੇ ਬਰਕਤਾਂ ਹੁੰਦੀਆਂ ਸੀ। ਹੱਥੀਂ ਵਾਢੀਆਂ ਕਰਦੇ ਹੁੰਦੇ ਸੀਗੇ ਅਤੇ ਬਹੁਤ ਬਰਕਤ ਹੁੰਦੀ ਸੀ ਜਦੋਂ ਉਸ ਜ਼ਮਾਨੇ 'ਚ ਵਾਢੀਆਂ ਹੁੰਦੀਆਂ ਸੀਗੀਆਂ। ਚਲੋ ਸਮੇਂ ਸਮੇਂ ਦੀ ਗੱਲ ਆ। ਅਤੇ ਲਓ ਜੀ, ਹੁਣ ਸਾਡੀ ਕਣਕ ਕੁਤਰਨ ਹੋਣ ਲੱਗ ਪਈ ਆ ਅਤੇ ਤੂੜੀ ਇੱਕ ਪਾਸੇ ਜਾਈ ਜਾਂਦੀ ਹੈ ਅਤੇ ਟਰਾਲੀ ਵਿੱਚ ਦਾਣੇ ਡਿੱਗੀ ਜਾਂਦੇ ਆ। ਅਤੇ ਦੇਖੋ ਤੁਸੀਂ ਕਿੰਨੀ ਮਿਹਨਤ ਦੇ ਨਾਲ ਰੋਟੀ ਬਣ ਕੇ ਤਿਆਰ ਹੁੰਦੀ ਆ, ਤੁਹਾਡੇ ਘਰਾਂ ਤੱਕ ਪਹੁੰਚਦੀ ਆ। ਅਤੇ ਦੇਖੋ ਹੁਣ ਕਿੰਨਾ ਜ਼ੋਰ ਹੈ ਸਾਰੇ ਪਾਸੇ ਵਾਢੀਆਂ ਦਾ। ਕੋਈ ਦਾਣੇ ਵੇਚ ਕੇ ਆਇਆ ਆ ਅਤੇ ਕੋਈ ਤੂੜੀ ਬਣਾਈ ਜਾਂਦਾ ਆ ਅਤੇ ਕੰਬਾਈਨਾਂ ਚੱਲ ਰਹੀਆਂ ਸਾਰੇ ਪਾਸੇ। ਅਤੇ ਹਾਲੇ ਤਾਂ ਥੋੜ੍ਹੀ ਧੂੜ ਆ, ਜਦੋਂ ਕੰਬਾਈਨਾਂ ਦੇ ਨਾਲ ਜਿਹੜੀ ਵਾਢੀ ਹੋਈ ਹੁੰਦੀ, ਉਸ ਨਾਲੀ ਦੀ ਜਦੋਂ ਤੂੜੀ ਬਣਨੀ ਹੈ, ਫਿਰ ਬਹੁਤ ਧੂੜ ਉੱਡਣੀ ਸਾਰੇ ਪਾਸੇ। ਅਤੇ ਮੈਂ ਹੁਣ ਪਤਾ ਕਰਨ ਆਈ ਸੀਗੀ, ਮੈਂ ਕਿਹਾ ਉਹਨਾਂ ਨੂੰ ਤਾਂ ਚਾਹ ਦੇ ਦਿੱਤੀ ਸੀ ਲੇਬਰ ਨੂੰ, ਵੀ ਮੈਂ ਇਹਨਾਂ ਲਈ ਵੀ ਚਾਹ ਬਣਾ ਲਵਾਂ, ਤਾਂ ਕਹਿੰਦੇ ਨੇ ਪਹਿਲਾਂ ਪਾਣੀ ਦੇ ਜਾ, ਵੀ ਪਾਣੀ ਦੀ ਪਿਆਸ ਹੈ। ਪਾਣੀ ਮੈਂ ਹੁਣ ਫੜਾਉਣ ਆਈ ਸੀਗੀ ਅਤੇ ਫਿਰ ਉਸ ਤੋਂ ਬਾਅਦ ਮੈਂ ਚਾਹ ਬਣਾਉਂਗੀ। ਅਤੇ ਹੁਣ ਤਕਰੀਬਨ ਹੁਣ ਕਣਕ ਕੁਤਰਨ ਦਾ ਕੰਮ ਹੋ ਗਿਆ ਆ ਅਤੇ ਵਿਹਲੇ ਹੋ ਗਏ ਆ। ਤਾਂ ਹੁਣ ਮੈਂ ਦੇਖੂੰਗੀ ਬਈ ਪਸ਼ੂਆਂ ਨੂੰ ਪੱਠੇ ਵੀ ਪਾਉਣੇ ਹੁੰਦੇ ਆ। ਅਤੇ ਦੇਖੋ ਪੂਨੀ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਸਾਰੀ ਨਿਭਾਤੀ, ਉਹ ਪੱਠੇ ਖੁਰਲੀ ਵਿੱਚ ਪਾ ਗਏ ਸੀਗੇ ਅਤੇ ਹੁਣ ਛੋਟੂ ਨੇ ਬੰਨ੍ਹ ਦੇਣੇ ਪਸ਼ੂ ਖੁਰਲੀ ਦੇ ਉੱਤੇ, ਅਤੇ ਛੋਟੂ ਦਾ ਵੀ ਕੰਮ ਸੌਖਾ ਆ। ਅਤੇ ਮੈਂ ਫਿਰ ਘਰ ਆਈ ਸੀ, ਮੈਂ ਕਿਹਾ ਹੁਣ ਬੱਚਿਆਂ ਨੇ ਸਕੂਲੋਂ ਆਉਣਾ ਆ, ਅਰਮਾਨ ਹੁਣਾਂ ਨੇ, ਫਿਰ ਹੁਣ ਮੈਂ ਚੌਲ ਬਣਾ ਤੇ ਉਹਨਾਂ ਲਈ, ਆ ਕੇ ਚੌਲ ਖਾਓ। ਉੱਦਾਂ ਵੀ ਅਰਮਾਨ ਚੌਲਾਂ ਦਾ ਸ਼ੌਕੀਨ ਆ। ਅਤੇ ਲਓ ਜੀ, ਫਟਾਫਟ ਅਸੀਂ ਉੱਧਰਲਾ ਵੀ ਕੰਮ ਦੇਖ ਲਿਆ ਅਤੇ ਘਰ ਦਾ ਵੀ ਦੇਖ ਲਿਆ। ਅਤੇ ਮੱਖੀਆਂ ਬਹੁਤ ਸੀ, ਇਸ ਕਰਕੇ ਮੈਂ ਚੌਲ ਬਣਾ ਕੇ ਢੱਕ ਦਿੱਤੇ ਆ। ਅਰਮਾਨ ਹੁਣੀ ਵੀ ਆ ਗਏ ਆ, ਟਾਈਮ ਹੋ ਗਿਆ ਉਹਨਾਂ ਦਾ ਸਕੂਲੋਂ ਆਉਣ ਦਾ। ਲਓ ਜੀ, ਬੱਸ ਆ ਗਈ ਆ, ਇਹ ਵੀ ਆ ਗਏ ਆ। ਅਤੇ ਅਰਮਾਨ ਨੂੰ ਦੇਖ ਲਿਆ ਮਸ਼ੀਨ ਚੱਲਦੀ, ਇਹਨੂੰ ਬਹੁਤ ਚਾਅ ਰਹਿੰਦਾ ਜਦੋਂ ਖੇਤ 'ਚ ਕੋਈ ਕੰਮ ਚੱਲ ਰਿਹਾ ਹੋਵੇ। ਅਤੇ ਮੈਂ ਕਿਹਾ ਰੋਟੀ ਪਾਣੀ ਖਾ ਕੇ, ਤੁਸੀਂ ਚੌਲ ਖਾ ਕੇ ਫੇਰ ਹੀ ਜਾਇਓ। ਲਓ ਜੀ, ਤੁਸੀਂ ਹੁਣ ਭਾਂਡੇ ਤੋਂ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਅੱਜ ਕੰਮ ਪਿਆ ਮੈਨੂੰ। ਚਲੋ ਤੰਦਰੁਸਤੀ ਚਾਹੀਦੀ ਆ, ਕੰਮ ਚਾਹੀਦਾ ਆ। ਜੇ ਤੰਦਰੁਸਤੀ ਹੋਵੇ ਫਿਰ ਕੰਮ ਵੀ ਬੰਦਾ ਕਰਦਾ ਆ। 6 ਮਹੀਨਿਆਂ ਦੀ ਮਿਹਨਤ ਸੀਗੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਅਤੇ ਲਓ ਜੀ, ਹੁਣ ਦਾਣੇ ਲੈ ਕੇ ਜਾਣਾ ਸੀਗਾ ਮੰਡੀ ਨੂੰ ਤੇ ਕਹਿੰਦੇ ਵੀ ਟਾਈਮ ਨਾਲ ਰੋਟੀ ਬਣਾ ਲਓ, ਫਿਰ ਰੋਟੀ ਖਾ ਕੇ ਜਾਣਾ, ਪਤਾ ਨਹੀਂ ਉੱਥੇ ਕਿੰਨਾ ਕੁ ਟਾਈਮ ਲੱਗ ਜਾਣਾ ਆ। ਤੇ ਪਰਮਵੀਰ ਹੁਣ ਲੱਗੀ ਰੋਟੀ ਬਣਾਉਣ ਤੇ ਮੈਂ ਦਵਾ ਦਵ ਦਾਲ ਨੂੰ ਤੜਕਾ ਲਾ ਕੇ ਤਾਂ ਇਹਦੇ ਪਾਪਾ ਨੂੰ ਅਸੀਂ ਰੋਟੀ ਖਿਲਾਵਾਂਗੇ। ਤੇ ਬਾਹਰ ਤਾਂ ਹਲੇ ਬਹੁਤ ਦਿਨ ਆ, 6 ਵਜੇ ਆ। ਬੱਚੇ ਵੀ ਪੂਰਾ ਸਾਥ ਦਿੰਦੇ ਆਪਣੇ ਪਾਪਾ ਦੇ ਨਾਲ। ਤੇ ਕਹਿੰਦੀ ਮੈਂ ਰੋਟੀ, ਤੁਸੀਂ ਦਾਲ ਨੂੰ ਤੜਕਾ ਲਾ ਲਓ, ਮੈਂ ਰੋਟੀ ਬਣਾ ਲੈਂਦੀ ਹਾਂ, ਕਿਉਂਕਿ ਟਾਈਮ ਉੱਥੇ ਬਹੁਤ ਲੱਗ ਜਾਣਾ ਆ, ਹਨੇਰਾ ਹੀ ਹੋ ਜਾਣਾ ਆ। ਤੇ ਹੁਣ ਰੈਡੀ ਹੋ ਗਏ ਆ। ਤੇ ਦਾਲ ਵੀ ਮੈਂ ਦਵਾ ਦਵ ਮਿਕਸ ਦਾਲ ਬਣਾ ਲਈ। ਵਿੱਚ ਸਾਰੀਆਂ ਦਾਲਾਂ ਮਿਕਸ ਹੋਈਆਂ ਹੁੰਦੀਆਂ, ਮੂੰਗੀ, ਮਸਰ, ਛੋਲੇ, ਸਾਬਤੇ ਮਸਰ, ਸਾਰੀਆਂ ਦਾਲਾਂ ਮਿਕਸ ਹੋਈਆਂ ਸੀ ਤੇ ਉਹ ਦਾਲ ਬਣਾ ਲਈ। ਉੱਦਾਂ ਵੀ ਇੱਦਾਂ ਦੀ ਦਾਲ ਖਾ ਕੇ ਇਹ ਖੁਸ਼ ਰਹਿੰਦੇ ਆ। ਦਿਨ ਤਾਂ ਹਾਲੇ ਬਹੁਤ ਆ ਵੀ ਰੋਟੀ ਖਾਣ ਦਾ ਟਾਈਮ ਤਾਂ ਨਹੀਂ ਹੋਇਆ ਸੀ ਤੇ ਚਲੋ ਇਹਨੇ ਜਾਣਾ ਸੀਗਾ, ਇਸ ਕਰਕੇ ਬਣਾ ਤੀ। ਤੇ ਹੁਣ ਪਰਮਵੀਰ ਕਹਿੰਦੀ ਮੈਂ ਸਾਰੇ ਜਣੇ ਹੁਣੇ ਖਾ ਲਓ ਵੀ ਸਾਡਾ ਕੰਮ ਛੇਤੀ ਨਿਬੜ ਜਾਊਗਾ। ਤੇ ਵੈਸੇ ਰੋਟੀ ਖਾਣ ਦਾ ਸਹੀ ਸਮਾਂ ਤਾਂ ਇਹੀ ਆ, 7 ਕੁ ਵਜੇ। ਤੇ ਅਸੀਂ ਥੋੜ੍ਹਾ ਚਲੋ ਅੱਜ ਪਹਿਲਾਂ ਮੁਕਾ ਲੈਂਦੇ ਹਾਂ ਕੰਮ, ਬਹਾਨੇ ਨਾਲ ਅਸੀਂ ਵਿਹਲੇ ਹੋ ਜਾਂਦੇ ਛੇਤੀ।
ਛੇਤੀ ਤਾਂ ਨਹੀਂ ਹੋਣਾ ਕਿਉਂਕਿ ਪਾਪਾ ਨੇ ਤਾਂ ਲੇਟ ਹੀ ਆਉਣਾ ਆ।
ਆਹੋ, ਅਰਮਾਨ ਹੁਣ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਪਾਪਾ ਨੂੰ ਆਪਣੇ ਹੱਥਾਂ 'ਚ ਲੈਂਦਾ ਵੀ ਕਹਿੰਦਾ ਮੈਂ ਵੀ ਨਾਲ ਜਾਣਾ ਤੁਹਾਡੇ ਮੰਡੀ ਨੂੰ। ਤੇ ਕਹਿੰਦੇ ਨਹੀਂ ਤੂੰ ਨਹੀਂ ਜਾਣਾ, ਹਨੇਰਾ ਹੋ ਜਾਣਾ ਆ, ਬਈ ਤੂੰ ਪੜ੍ਹ ਆਪਣਾ। ਕਹਿੰਦਾ ਨਹੀਂ ਮੈਂ ਨਾਲ ਹੀ ਜਾਣਾ ਆ, ਪਤਿਆਉਂਦਾ ਆ। ਇੱਦਾਂ ਵੀ ਬੱਚਿਆਂ ਦਾ ਕੰਮ ਨਹੀਂ ਹੈਗਾ ਉੱਥੇ ਕੋਈ ਵੀ। ਤੇ ਲਓ ਜੀ, ਹੁਣ ਪੁੰਨੀ ਸਾਹਿਬ ਚੱਲੇ ਆ ਦਾਣੇ ਲੈ ਕੇ। ਇਹ ਹੁਣ ਦਾਣੇ ਮੰਡੀ 'ਚ ਲੈ ਕੇ ਜਾਊਗੇ ਤੇ ਤੁਹਾਡੇ ਤੱਕ ਵੀ ਪਹੁੰਚੂਗੇ ਇਹ। ਤੇ ਤੁਸੀਂ ਦੇਖ ਲਓ ਵੀ ਕਿੰਨੇ ਪ੍ਰੋਸੀਜਰ ਲੰਮਾ ਆ ਰੋਟੀ ਤੁਹਾਡੇ ਘਰ ਤੱਕ ਜਿਹੜੀ ਪਹੁੰਚਦੀ ਆ।
ਸਾਡੇ ਘਰ ਤੱਕ ਵੀ।
ਆਹੋ, ਸਾਰਿਆਂ ਦੇ ਘਰ ਤੱਕ। ਤੇ ਰੋਟੀ ਦੀ ਕਦਰ ਕਰਿਆ ਕਰੋ, ਹੱਥ ਜੋੜਿਆ ਕਰੋ ਵੀ ਪਰਮਾਤਮਾ ਸਾਰਿਆਂ ਦੇ ਘਰ ਰੋਟੀ ਪੱਕਦੀ ਕਰੇ। ਤੇ ਤੁਸੀਂ ਵੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਹੱਥ ਜੋੜਿਆ ਕਰੋ ਵੀ ਦੇਖੋ ਕਿੰਨੀ ਕਿਸਾਨ ਮਿਹਨਤ ਨਾਲ ਰੋਟੀ ਤਿਆਰ ਕਰਦਾ, ਤੁਹਾਡੇ ਘਰ ਪਹੁੰਚਾਉਂਦਾ ਆ। ਤੇ ਕਦੀ ਵੀ ਕਿਸਾਨ ਦੇ ਬੱਚੇ ਭੁੱਖੇ ਨਾ ਸੌਣ ਤੇ ਤਰੱਕੀਆਂ ਕਰਨ, ਉਹ ਵੀ ਪੜ੍ਹਨ ਲਿਖਣ ਤੇ ਕਾਮਯਾਬ ਹੋਣ, ਇੱਥੇ ਹੀ ਕਾਮਯਾਬ ਹੋਣ, ਕੰਮ ਕਾਰ ਵਧੀਆ ਕਰਨ ਤੇ ਰੱਜ ਕੇ ਰੋਟੀ ਆਪ ਵੀ ਖਾਣ ਤੇ ਸਾਰੀ ਦੁਨੀਆ ਨੂੰ ਵੀ ਰਜਾਉਣ। ਇਹੀ ਅਸੀਸਾਂ ਦਿਆ ਕਰੋ। ਤੇ ਬਹੁਤ ਔਖੀ ਕਮਾਈ ਆ ਕਿਸਾਨ ਦੀ, ਤੇ ਹੱਥ ਜੋੜਿਆ ਕਰੋ ਹਰ ਵੇਲੇ ਵੀ ਕਿਸਾਨ ਤੰਦਰੁਸਤ ਰਵੇ ਤੇ ਕਮਾਈਆਂ ਕਰੇ ਤਾਂ ਕਿ ਸਾਰੇ ਸੰਸਾਰ ਰੱਜ ਕੇ ਰੋਟੀ ਖਾਵੇ।